ਹਾਂਜੀ, ਫਿਰ ਆਪਾਂ ਬੀਬਾ ਪ੍ਰਿੰਟਸ ਵਾਲੇ ਆਪਣੇ ਕੋਲ ਨਿਊ ਪ੍ਰਿੰਟ ਆਏ ਹੋਏ ਸੀਗੇ। ਆਲ ਓਵਰ ਬੀਬਾ ਪ੍ਰਿੰਟਸ ਕੈਮਰਿਕ ਕਾਟਨ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇਹ ਸੂਟ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਏ ਨੇ, ਜੋ ਕਿ ਡੇਲੀ ਵੀਅਰ ਕਰਨ ਦੇ ਲਈ ਬੈਸਟ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਪੰਜ ਸੌ ਨੜਿੰਨਵੇਂ, free shipping in Punjab. Screenshot send ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਿਮਟਿਡ ਹੀ ਸਟਾਕ ਹੈ। ਵਿਦਆਊਟ ਦੁਪੱਟਾ ਸੂਟ ਰਹਿਣਗੇ। Next, all over tie dye soft cotton, pure muslin cotton ਦਾ ਸੂਟ ਰਹੇਗਾ। ਫਰੰਟ ਤੇ ਐਮਬ੍ਰੋਇਡਰੀ ਰਹੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਪੰਜ ਸੌ ਪੱਚੀ, free shipping in Punjab. Limited ਇਹ ਸਟਾਕ ਆ, ਤੁਸੀਂ ਫਾਸਟ ਆਪਣਾ ਆਰਡਰ ਬੁੱਕ ਕਰਵਾ ਦੇਣਾ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਆਪਣੇ ਕੋਲ ਵੱਡੇ ਪਣੇ ਦਾ ਕੈਮਰਿਕ ਕਾਟਨ ਪ੍ਰਿੰਟਡ ਸ਼ਰਟ ਰਹੇਗੀ, ਥ੍ਰੈਡ ਵਰਕ ਹੋਇਆ। ਬਾਟਮ ਢਾਈ ਮੀਟਰ ਕੈਮਰਿਕ ਕਾਟਨ ਦੀ ਥ੍ਰੈਡ ਵਰਕ ਵਾਲੀ ਰਹੇਗੀ। ਦੁਪੱਟਾ ਸਵਾ ਦੋ ਮੀਟਰ ਰਹੇਗਾ ਮਸਲੀਨ ਦਾ, ਫੈਂਸੀ ਥ੍ਰੈਡ ਵਰਕ ਹੋਇਆ। ਪ੍ਰਾਈਸ ਸੱਤ ਸੌ ਪਚਾਨਵੇਂ, free shipping all India. Next ਆਪਣੇ ਕੋਲ ਹਕੂਬਾ ਮੈਚਿੰਗ ਸੂਟ ਰਹਿਣਗੇ, ਕਾਟਨ ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ। ਵੱਡੇ ਪਣੇ ਦੀ ਵੀ ਬਾਈ ਕਰ ਸਕਦੇ ਹੋ, ਨਾਰਮਲ ਪਣੇ ਦੀ ਵੀ ਬਾਈ ਕਰ ਸਕਦੇ ਹੋ। ਨਾਲ ਤੁਹਾਨੂੰ ਹਕੂਬਾ ਚਿਕਨ ਬਾਟਮ ਦੋ ਮੀਟਰ ਮਿਲੇਗੀ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ। ਨਾਰਮਲ ਪਣੇ ਵਿੱਚ ਸ਼ਰਟ ਰਹੇਗੀ ਢਾਈ ਮੀਟਰ ਔਰ ਵੱਡੇ ਪਣੇ ਦੇ ਵਿੱਚ ਇੱਕ ਸੱਤਰ ਦੀ ਸ਼ਰਟ ਰਹੇਗੀ। ਨੈਕਸਟ ਹੈ ਜੀ ਆਪਣੇ ਕੋਲ ਆਲ ਓਵਰ ਪੰਜ ਮੀਟਰ ਸੂਟ ਰਹੇਗਾ, ਕੈਮਰਿਕ ਕਾਟਨ ਬੀਬਾ ਪ੍ਰਿੰਟਸ ਵਾਲਾ, ਫੈਂਸੀ ਥ੍ਰੈਡ ਵਰਕ ਹੋਇਆ। ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ, ਫੈਂਸੀ ਪੈਚ ਵਰਕ ਔਰਗੈਂਜ਼ਾ। ਇਹਨਾਂ ਸੂਟਾਂ ਦਾ ਪ੍ਰਾਈਸ ਆ ਅੱਠ ਸੌ ਸੱਤਰ, free shipping all India. Next ਹੈ ਜੀ ਬਿਊਟੀਫੁਲ ਡਿਜ਼ਾਈਨਰ ਸੂਟ। ਇਸ ਦੇ ਨਾਲ ਮਸਲੀਨ ਕਾਟਨ ਦੀ ਪ੍ਰਿੰਟਡ ਸ਼ਰਟ ਰਹੇਗੀ ਐਮਬ੍ਰੋਇਡਰੀ ਵਾਲੀ। ਬਾਟਮ ਤੇ ਵੀ ਕਾਟਨ, ਮਸਲੀਨ ਕਾਟਨ ਦੀ ਰਹੇਗੀ ਐਮਬ੍ਰੋਇਡਰੀ ਵਾਲੀ। ਦੁਪੱਟਾ ਹਾਫ ਪਿਓਰ ਰਹੇਗਾ। ਪ੍ਰਾਈਸ ਬਾਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ। Thank you ਜੀ।